ਬਠਿੰਡੇ ਜ਼ਿਲ੍ਹੇ ਦੀ ਇੱਕ ਲੜਕੀ ਤੇ ਦੋ ਨੌਜਵਾਨ ਕੁੱਲੂ ਘੁੰਮਣ ਦੇ ਲਈ ਜਾਂਦੇ ਨੇ। ਕੁੱਲੂ ਦੇ ਵਿੱਚ ਪਹੁੰਚਦੇ ਨੇ, ਘੁੰਮਦੇ ਫਿਰਦੇ ਨੇ, ਇੱਕ ਹੋਟਲ ਬੁੱਕ ਕਰਵਾਉਂਦੇ ਨੇ, ਹੋਟਲ ਦੇ ਵਿੱਚ ਰਹਿੰਦੇ ਨੇ, ਪਰ ਉਸ ਤੋਂ ਬਾਅਦ ਇੱਕ ਐਸੀ ਵਾਰਦਾਤ ਕਰ ਦਿੰਦੇ ਨੇ ਕਿ ਕੁੱਲੂ ਪੁਲਿਸ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ ਤੇ ਕੁੱਲੂ ਪੁਲਿਸ ਨੂੰ ਪੰਜਾਬ ਦੇ ਬਠਿੰਡੇ ਜ਼ਿਲ੍ਹੇ ਤੱਕ ਆਉਣਾ ਪੈ ਗਿਆ ਦੋ ਨੌਜਵਾਨਾਂ ਦੀ ਭਾਲ ਦੇ ਵਿੱਚ। ਦਰਅਸਲ ਹਿਮਾਚਲ ਪ੍ਰਦੇਸ਼ ਪ੍ਰਦੇਸ਼ ਪੰਜਾਬੀਆਂ ਦੇ ਲਈ ਪਹਿਲੇ ਦਿਨ ਤੋਂ ਖਿੱਚ ਦਾ ਕੇਂਦਰ ਰਿਹਾ ਹੈ। ਸ਼ਾਇਦ ਇਸੇ ਕਰਕੇ, ਕੋਈ ਜਸ਼ਨ ਦੇ ਕਰਕੇ, ਕਿਸੇ ਪਾਰਟੀ ਦੇ ਕਰਕੇ ਇਹ ਤਿੰਨੋਂ ਦੋਸਤ ਜਿਹੜੇ ਆ ਉਹ ਹਿਮਾਚਲ ਪ੍ਰਦੇਸ਼ ਦੇ ਕੁੱਲੂ ਦੇ ਵਿੱਚ ਪਹੁੰਚੇ ਹੋਣ। ਗਿਆਰਾਂ ਜਨਵਰੀ ਦੇ ਦਿਨ ਕਸੌਲੀ ਦੇ ਵਿੱਚ ਇੱਕ ਨਿੱਜੀ ਹੋਟਲ ਨੂੰ ਇਹ ਤਿੰਨੋਂ ਬੁੱਕ ਕਰਦੇ ਨੇ, ਉਸ ਦੇ ਵਿੱਚ ਰਹਿੰਦੇ ਨੇ। ਗਿਆਰਾਂ ਤਾਰੀਖ ਤੱਕ ਸਭ ਕੁਝ ਸਹੀ ਚੱਲ ਰਿਹਾ ਸੀ, ਪਰ ਬਾਰਾਂ ਤਾਰੀਖ ਨੂੰ ਹੁੰਦਾ ਕੁਝ ਐਸਾ ਆ ਕਿ ਹੋਟਲ ਸਟਾਫ ਨੂੰ ਵੀ ਹੱਥਾਂ ਪੈਰਾਂ ਦੀ ਪੈ ਜਾਂਦੀ ਆ। ਦਰਅਸਲ ਆਪਣੇ ਕਮਰੇ ਤੋਂ ਇਹ ਤਿੰਨੋਂ ਜਣੇ ਜਿਹੜੇ ਆ ਉਹ ਰਿਸੈਪਸ਼ਨ ਵੱਲ ਆ ਰਹੇ ਸੀ। ਫਰਕ ਸਿਰਫ ਇੰਨਾ ਸੀ ਜਿਸ ਦੇ ਵਿੱਚ ਦੋ ਨੌਜਵਾਨ ਬਿਲਕੁਲ ਸਹੀ ਸੀ, ਪਰ ਲੜਕੀ ਬੇਹੋਸ਼ੀ ਦੀ ਹਾਲਾਤ ਦੇ ਵਿੱਚ ਸੀ। ਜਦੋਂ ਇਸ ਦੇ ਬਾਰੇ ਹੋਟਲ ਸਟਾਫ ਦੇ ਵੱਲੋਂ ਪੁੱਛਿਆ ਜਾਂਦਾ ਆ ਕਿ ਲੜਕੀ ਨੂੰ ਕੀ ਹੋਇਆ, ਤਾਂ ਦੋਨੋਂ ਨੌਜਵਾਨ ਇਹ ਕਹਿੰਦੇ ਨੇ ਕਿ ਲੜਕੀ ਨੇ ਸ਼ਰਾਬ ਪੀਤੀ ਹੋਈ ਹੈ, ਸ਼ਰਾਬ ਦੇ ਨਾਲ ਇਹ ਬੇਹੋਸ਼ ਹੈ, ਜਿਸ ਦੇ ਕਰਕੇ ਇਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਉਣਾ ਹੈ, ਹਸਪਤਾਲ ਦੇ ਵਿੱਚ ਲਿਜਾਣਾ ਹੈ। ਇਸ ਗੱਲ ਦੇ ਉੱਪਰ ਡਾਊਟ ਹੁੰਦਾ ਆ ਹੋਟਲ ਸਟਾਫ ਨੂੰ। ਜਦੋਂ ਹੋਟਲ ਸਟਾਫ ਨੂੰ ਇਸ ਚੀਜ਼ ਦੇ ਉੱਪਰ ਡਾਊਟ ਹੁੰਦਾ ਆ ਤਾਂ ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ ਹੈ ਕਿ ਹਸਪਤਾਲ ਦੇ ਵਿੱਚ ਜ਼ਰੂਰ ਇਸ ਲੜਕੀ ਨੂੰ ਲੈ ਕੇ ਜਾਵਾਂਗੇ, ਪਰ ਸਾਡਾ ਇੱਕ ਸਟਾਫ ਮੈਂਬਰ ਜਿਹੜਾ ਉਹ ਤੁਹਾਡੇ ਨਾਲ ਜਾਊਗਾ। ਇਹ ਸੁਣ ਕੇ ਹੱਥਾਂ ਪੈਰਾਂ ਦੀ ਪੈ ਜਾਂਦੀ ਆ ਦੋਹਾਂ ਨੌਜਵਾਨਾਂ ਨੂੰ ਜਿਹੜੇ ਬਠਿੰਡੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ। ਤਾਂ ਉਹ ਕਰਦੇ ਕੁਝ ਐਸਾ ਨੇ, ਲੜਕੀ ਨੂੰ ਰਿਸੈਪਸ਼ਨ ਦੇ ਉੱਪਰ ਹੀ ਛੱਡਦੇ ਨੇ। ਲੜਕੀ ਨੂੰ ਰਿਸੈਪਸ਼ਨ ਤੇ ਛੱਡ ਕੇ ਜਿਹੜਾ ਹੈਗਾ ਆ ਉਹ ਖੁਦ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਦੱਸਿਆ ਗਿਆ ਕਿ ਬਠਿੰਡਾ ਤੋਂ ਕਸੌਲ ਤੱਕ ਉਹ ਆਪਣੀ ਸਕਾਰਪੀਓ ਗੱਡੀ ਤੇ ਜਾਂਦੇ ਨੇ, ਪਰ ਜਦੋਂ ਉਹ ਹੋਟਲ ਤੋਂ ਭੱਜਦੇ ਨੇ ਤਾਂ ਸਕਾਰਪੀਓ ਗੱਡੀ ਤੇ ਆਪਣਾ ਫੋਨ ਵੀ ਉਸ ਉਸ ਗੱਡੀ ਦੇ ਵਿੱਚ ਹੀ ਛੱਡ ਜਾਂਦੇ ਨੇ, ਸ਼ਾਇਦ ਇਸੇ ਕਰਕੇ ਤਾਂ ਜੋ ਉਹਨਾਂ ਦੀ ਲੋਕੇਸ਼ਨ ਟਰੇਸ ਨਾ ਕੋਈ ਕਰ ਸਕੇ। ਉਸ ਤੋਂ ਬਾਅਦ ਜਦੋਂ ਹਸਪਤਾਲ ਦੇ ਨਾਲ ਰਾਬਤਾ ਹੋਟਲ ਦੇ ਵੱਲੋਂ ਕੀਤਾ ਜਾਂਦਾ ਆ ਤਾਂ ਫਿਰ ਪਤਾ ਇਹ ਲੱਗਦਾ ਹੈ ਕਿ ਲੜਕੀ ਜਿਹੜੀ ਆ ਉਹ ਮ੍ਰਿਤਕ ਆ। ਫਿਰ ਪੁਲਿਸ ਪ੍ਰਸ਼ਾਸਨ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਆ ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹ ਵੀ ਹਰਕਤ ਦੇ ਵਿੱਚ ਆਉਂਦਾ ਆ। ਤਾਂ ਜਦੋਂ ਜਾਂਚ ਪੜਤਾਲ ਕੀਤੀ ਜਾਂਦੀ ਆ ਤਾਂ ਨੌਜਵਾਨ ਆਕਾਸ਼ਦੀਪ ਸਿੰਘ ਦੀ ਪਹਿਚਾਣ ਹੁੰਦੀ ਆ, ਜਿਹੜਾ ਭਗਤਾ ਭਾਈਕਾ ਦੇ ਨਾਲ ਸੰਬੰਧਿਤ ਹੈ। ਭਗਤਾ ਭਾਈਕਾ ਦੇ ਵਿੱਚ ਪੁਲਿਸ ਪਹੁੰਚਦੀ ਆ ਤੇ ਪੁਲਿਸ ਦੇ ਵੱਲੋਂ ਜਿਹੜੀ ਆ ਉਹ ਰੇਡ ਕੀਤੀ ਜਾਂਦੀ ਆ ਉਸ ਦੇ ਘਰ ਦੇ ਵਿੱਚ, ਪਰ ਆਰੋਪੀ ਜਿਹੜਾ ਆ ਉਹ ਆਪਣੇ ਘਰ ਦੇ ਵਿੱਚ ਨਹੀਂ ਮਿਲਦਾ। ਇੱਕ ਰਿਪੋਰਟ ਦੀ ਮੰਨੀਏ ਤਾਂ ਇਸ ਆਕਾਸ਼ਦੀਪ ਸਿੰਘ ਨੇ ਪਿਛਲੇ ਸਮੇਂ ਦੇ ਦੌਰਾਨ ਜ਼ਮੀਨ ਵੇਚ ਕੇ ਇੱਕ ਥਾਰ ਗੱਡੀ ਨਵੀਂ ਲਈ ਸੀ। ਆਰੋਪੀ ਦੇ ਘਰ ਦੇ ਵਿੱਚ ਰੇਡ ਜਿਹੜੀ ਆ ਉਹ ਪੁਲਿਸ ਦੇ ਵੱਲੋਂ ਕੀਤੀ ਜਾਂਦੀ ਹੈ, ਪਰ ਆਰੋਪੀ ਨਹੀਂ ਮਿਲਦਾ ਤੇ ਪੁਲਿਸ ਨੂੰ ਖਾਲ ਬਠਿੰਡਾ ਤੋਂ ਖਾਲੀ ਹੱਥ ਜਿਹੜਾ ਉਹ ਵਾਪਸ ਜਾਣਾ ਪੈਂਦਾ ਆ।
ਮ੍ਰਿਤਕ ਲੜਕੀ ਦਾ ਪੋਸਟਮਾਰਟਮ ਹੋ ਚ- ਹੋ ਚੁੱਕਿਆ ਹੈ। ਮ੍ਰਿਤਕ ਲੜਕੀ ਜਿਹੜੀ ਆ ਉਹ ਬਠਿੰਡੇ ਦੇ ਨਾਲ ਸੰਬੰਧਿਤ ਆ, ਪਰ ਪੋਸਟਮਾਰਟਮ ਦੀ ਰਿਪੋਰਟ ਆਉਣੀ ਹਾਲੇ ਬਾਕੀ ਹੈ। ਇਸ ਮਸਲੇ ਦੇ ਵਿੱਚ ਮਾਮਲਾ ਜਿਹੜਾ ਆ ਉਹ ਦਰਜ ਹੋ ਚੁੱਕਿਆ ਹੈ। ਹਾਲਾਂਕਿ ਪੁਲਿਸ ਨੂੰ ਉਡੀਕ ਹੈ ਪੋਸਟਮਾਰਟਮ ਦੀ ਰਿਪੋਰਟ ਦੀ ਕਿ ਆਖਰ ਅ, ਲੜਕੀ ਦੀ ਜਿਹੜੀ ਡੈਥ ਆ ਉਹ ਕਦੋਂ ਹੋਈ ਤੇ ਲੜਕੀ ਦੀ ਡੈਥ ਕਿਵੇਂ ਹੋਈ, ਕਿਉਂਕਿ ਉਹਨਾਂ ਦੋਨਾਂ ਨੌਜਵਾਨਾਂ ਦੇ ਦੱਸਣ ਮੁਤਾਬਿਕ, ਜੋ ਦੋ ਨੌਜਵਾਨ ਦੱਸਦੇ ਨੇ, ਉਹ ਕਹਿੰਦੇ ਨੇ ਕਿ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ, ਜਿਸ ਦੇ ਕਰਕੇ ਅਸੀਂ ਇਸ ਨੂੰ ਹਸਪਤਾਲ ਲਿਜਾ ਰਹੇ ਹਾਂ। ਪਰ ਹਾਲੇ ਪੁਲਿਸ ਨੂੰ ਉਡੀਕ ਹੈ, ਤਾਂ ਅਗਲੀ ਕਾਰਵਾਈ ਸ਼ਾਇਦ ਪੋਸਟਮਾਰਟਮ ਦੀ ਰਿਪੋਰਟ ਆਉਣ ਤੋਂ ਬਾਅਦ ਹੀ ਕੀਤੀ ਜਾਵੇ। ਤੁਸੀਂ ਅ, ਇਸ ਦੇ ਬਾਰੇ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਧੰਨਵਾਦ ਜੀ।